ਹਾਂਜੀ ਬਾਈ ਜੀ, ਕੀ ਹਾਲ ਚਾਲ ਆ? ਹੁਣ ਆਪਾਂ ਅੱਜ ਦੱਸਾਂਗੇ ਤੁਹਾਨੂੰ ਫੇਸਬੁੱਕ ਦੇ ਪ੍ਰੋਫਾਈਲ ਸਟੇਟਸ ਬਾਰੇ। ਜੇ ਤੁਹਾਡਾ ਸਟੇਟਸ ਵਧੀਆ ਹੈ, ਫੇਰ ਅੱਗੇ ਕੰਮ ਕਰਨ ਦਾ ਫਾਇਦਾ, ਜੇ ਸਟੇਟਸ ਵਧੀਆ ਨਹੀਂ, ਫੇਰ ਨਹੀਂ ਫਾਇਦਾ ਹੈਗਾ। ਫਿਰ ਉਹਨੂੰ ਉਹਦਾ ਇਸ਼ੂ ਜਿਹੜਾ ਸੋਲਵ ਕਰਵਾਉਣਾ ਪਊਗਾ। ਤੁਹਾਨੂੰ ਨਾਲ ਦੀ ਨਾਲ ਸਕਰੀਨ ਰਿਕਾਰਡਿੰਗ ਵੀ ਲਾਵਾਂਗੇ, ਤੁਸੀਂ ਨਾਲ ਦੀ ਨਾਲ ਦੇਖ ਲਿਓ। ਸਭ ਤੋਂ ਪਹਿਲਾਂ ਆਪਾਂ ਆਉਣਾ ਫੇਸਬੁੱਕ ਤੇ, ਫੇਸਬੁੱਕ ਓਕੇ ਕਰ ਲਈ। ਫਿਰ ਆਪਾਂ ਕਰਨਾ ਉਦੋਂ ਬਾਅਦ ਪ੍ਰੋਫੈਸ਼ਨਲ ਮੋਡ ਆਨ। ਸਿੱਧਾ ਪੰਜਾਬੀ ਚ ਮੈਂ ਤੁਹਾਨੂੰ ਛੇਤੀ ਛੇਤੀ ਦੱਸ ਦੂੰਗਾ, ਕੋਈ ਪਹਿਲਾਂ ਉਹਨਾਂ ਵਾਂਗੂ ਆਪਾਂ ਵੀਡੀਓ ਲੰਬੀ ਕਰਕੇ ਨਹੀਂ ਹੈਗੇ। ਫਿਰ ਉਦੋਂ ਬਾਅਦ ਥੱਲੇ ਆਉਣਾ ਜਮਾ ਸਭ ਤੋਂ ਪਹਿਲਾਂ ਟੂਲਸ, ਟੂਲਸ ਨੂੰ ਓਕੇ ਕਰ ਲੈਣਾ। ਫਿਰ ਅੱਗੇ ਆਉਣਾ ਵਾ ਤੁਹਾਡਾ ਥੱਲੇ ਜਾ ਕੇ ਪ੍ਰੋਫਾਈਲ, ਪ੍ਰੋਫਾਈਲ ਦੇ ਨਾਲ ਆਊਗਾ ਪ੍ਰੋਫਾਈਲ ਰਿਕਮੈਂਡੇਸ਼ਨ, ਰਿਕਮੈਂਡੇਸ਼ਨ ਓਕੇ ਕਰ ਲੈਣਾ। ਰਿਕਮੈਂਡੇਸ਼ਨ ਓਕੇ ਕਰਨ ਤੋਂ ਬਾਅਦ ਫਿਰ ਅੱਗੇ ਆ ਗਿਆ ਤੁਹਾਡਾ ਇਹ ਰਿਕਮੈਂਡੇਸ਼ਨ ਦੱਸੀ ਜਾਂਦਾ, "We are helping you grow your audience because", ਵੀ ਅਸੀਂ ਤੁਹਾਡੀ ਨਾ ਗਰੋ ਹੋਣ ਦੇ ਵਿੱਚ, ਕਰਨ ਦੇ ਵਿੱਚ ਫੇਸਬੁੱਕ ਟੀਮ ਤੁਹਾਡੀ ਮਦਦ ਕਰੂ, ਕਿਉਂਕਿ profile like your ring people, ਤਾਂ ਹਾਂ ਵੀ ਤੁਹਾਡੀ ਜਿਹੜੀ ਪ੍ਰੋਫਾਈਲ ਹੈ, ਇਹਨੂੰ ਤੁਹਾਨੂੰ ਅਤੇ ਸਾਰੇ ਲੋਕ ਇਹਨੂੰ ਪਸੰਦ ਕਰਦੇ ਨੇ। Your profile is now listed where are suggested profile is new people. ਕਹਿੰਦੇ ਵੀ ਤੁਹਾਡੀ ਪ੍ਰੋਫਾਈਲ ਨੂੰ ਅਸੀਂ ਨਵੇਂ ਨਵੇਂ ਲੋਕਾਂ 'ਚ ਭੇਜਾਂਗੇ। ਤੇ ਇਹ ਤਾਂ ਸੀਗਾ ਇੱਕ ਤੁਹਾਡਾ ਰਿਕਮੈਂਡੇਸ਼ਨ ਕਰਨ ਦਾ, ਵੀ ਰਿਕਮੈਂਡ ਤੁਹਾਨੂੰ ਕਰਦਾ ਹੈ ਕਿ ਨਹੀਂ ਕਰਦਾ ਫੇਸਬੁੱਕ, ਉਹ ਕਰਦਾ ਹੈਗਾ। ਆਹ ਥੱਲੇ ਰਿਕਮੈਂਡੇਸ਼ਨ ਫੇਰ ਆ ਗਈ। ਆਹ ਆ ਗਿਆ ਥੱਲੇ ਸਭ ਤੋਂ ਪਹਿਲਾਂ ਮੋਰ ਅਬਾਊਟ your profile, ਤੇ ਇਹਦੇ ਆ ਗਿਆ ਪ੍ਰੋਫਾਈਲ ਸਟੇਟਸ। ਹੁਣ ਆਪਾਂ ਇਹ ਚੈੱਕ ਕਰਾਂਗੇ। ਸਭ ਤੋਂ ਸ਼ੁਰੂਆਤ ਕੰਮ ਇਹ ਹੈ ਪਹਿਲਾਂ ਪੇਜ ਬਣਾਉਣ ਤੋਂ ਬਾਅਦ। ਹੁਣ ਇੱਥੇ ਆਏ, ਤੁਸੀਂ ਕੀ ਸੋਚੋਗੇ ਵੀ ਰਿਕਮੈਂਡੇਸ਼ਨ ਵੀ ਐਕਟਿਵ ਹੈ, ਮੋਨੀਟਾਈਜੇਸ਼ਨ ਵੀ ਐਕਟਿਵ ਹੈ, ਮਾਰਕੀਟ ਪਲੇਸ ਵੀ ਐਕਟਿਵ ਹੈ। ਇਹਨਾਂ ਨੇ ਲਿਖਿਆ ਵੀ ਹੈ, "To use this feature you must be eligible and avoid breaking any rules", ਵੀ ਇਹ ਸਾਰੇ ਐਕਟਿਵ ਨੇ ਤੁਹਾਡੇ, ਤੁਸੀਂ ਪੈਸੇ ਕਮਾਉਣ ਦੇ ਕਾਬਲ ਹੋ। ਪਰ ਵੀ ਹੁਣ ਦੇਖਿਆ ਜਾਵੇ ਤੇ ਆ ਯੈਲੋ ਨਿਸ਼ਾਨ ਆ ਰਿਹਾ, ਇਹਦੇ ਗ੍ਰੀਨ ਹੋਣਾ ਚਾਹੀਦਾ ਸੀ, ਹਰਾ ਹੋਣਾ ਚਾਹੀਦਾ ਸੀ। ਰੈੱਡ ਦੇ ਤਾਂ ਇਹ ਰਿਮੂਵਡ ਹੀ ਕਰ ਦਿੰਦੇ ਨੇ ਪੇਜ ਨੂੰ। ਤੇ ਹੁਣ ਇਹ ਯੈਲੋ ਕਿਉਂ ਹੋਇਆ? ਇਹਨਾਂ ਨੇ ਥੱਲੇ ਦੱਸਿਆ ਵੀ ਅਸੀਂ ਐਕਸ਼ਨ ਕਿਉਂ ਲੈਤਾ ਜੀ, ਇਹਨੂੰ ਯੈਲੋ ਕਿਉਂ ਕਰਿਆ। Action we taken impact on your profile or content, ਵੀ ਤੁਹਾਡਾ ਕਾਪੀਰਾਈਟ ਆਇਆ ਪਿਆ, ਠੀਕ ਹੈ, ਵੀ ਤੁਹਾਡੀ ਵੀਡੀਓ ਰਿਮੂਵਡ ਕਰਤੀ, ਇਹਦੇ ਕਾਪੀਰਾਈਟ ਆਉਣ ਕਰਕੇ ਤੁਸੀਂ ਕਿਸੇ ਦਾ ਕੰਟੈਂਟ ਵਰਤਿਆ ਹੈਗਾ, ਇਸ ਕਰਕੇ ਅਸੀਂ ਤੁਹਾਡਾ ਇਹ ਪੇਜ ਸਟੇਟਸ ਡਾਊਨ ਕਰਤਾ। ਸੋ ਇਸ ਅੱਗੇ ਜਾ ਕੇ ਪੰਜਾਬ ਹਾਲਾਤ, ਮੇਰੇ ਪੇਜ ਸੀ, ਪੁਰਾਣਾ ਪੇਜ ਸੀਗਾ, ਮੈਂ ਇਹਤੇ ਦੇਖਿਆ, ਇਹਨਾਂ ਨੇ ਵੀਡੀਓ ਦਾ ਨਾਮ ਵੀ ਦੱਸਿਆ, ਆ ਜਾ ਮੈਕਸੀਕੋ ਚੱਲੀਏ ਮੂਵੀ ਦੀ ਕਲਿੱਪ ਪਾਈ ਸੀ ਮੈਂ ਕੱਟ ਕੇ ਵਿਚਾਲਿਓਂ, ਉਹਦੇ ਵਿੱਚ ਕਿਤੇ ਜਿਹੜਾ ਪਲੇਬੈਕ ਤੇ ਸਾਊਂਡ ਵੱਜਦਾ ਹੁੰਦਾ, ਉਹਦੇ ਨਾਲ ਇਹਦਾ ਕਾਪੀਰਾਈਟ ਦੇਤਾ ਸੀ, ਮੈਂ ਦੇਖਿਆ ਸੀ ਇਹ, "We removed your video, why this happened?" ਤੇ ਇਸ ਕਰਕੇ ਸਭ ਤੋਂ ਪਹਿਲਾਂ ਇਹ ਤੁਸੀਂ ਕਿਵੇਂ ਸੋਲਵ ਕਰਨਾ ਹੈ, ਕਿਵੇਂ ਕੋਈ ਅੱਗੇ ਜਾ ਕੇ ਸੋਲਵ ਹੋਊਗਾ, ਕਿਵੇਂ ਤੁਸੀਂ ਇਹ ਫੇਸਬੁੱਕ ਟੀਮ ਨੂੰ ਮੇਲ ਭੇਜਣੀ ਹੈ, ਉਹ ਤੇ ਕੀ ਕੀ ਲਿਖਣਾ ਹੈ, ਇਹ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦੱਸੂਗਾ, ਕਿਉਂਕਿ ਇੱਕ ਵੀਡੀਓ ਲੰਬੀ ਹੋ ਜਾਂਦੀ ਹੈ। ਇਹ ਆਪਾਂ ਹੁਣ ਸ਼ੁਰੂ ਕੀਤਾ ਸੀ ਸਵੇਰੇ ਵੀਡੀਓ ਪਾਉਣ ਦਾ, ਵੀ ਦੱਸੀ ਸੀ ਵੀਡੀਓ ਕਿਵੇਂ ਪਾਉਣੀ ਹੈ ਤੇ ਕਿਸੇ ਦੀ ਕਾਪੀ ਨਹੀਂ ਕਰਨੀ, ਉਹ ਤੇ ਕੀ ਇਸ਼ੂ ਆਉਂਦਾ।
ਤੇ ਹੁਣ ਤੁਹਾਨੂੰ ਦੱਸਿਆ ਇਹਦਾ ਸਟੇਟਸ ਬਾਰੇ, ਹੁਣ ਦੱਸੂਗਾ ਤੁਹਾਨੂੰ ਇਹ ਸਟੇਟਸ ਅਗਲੀ ਵੀਡੀਓ ਦੇ ਵਿੱਚ, ਜਿਹੜਾ ਤੁਹਾਡਾ ਪੇਜ ਸਟੇਟਸ ਖਰਾਬ ਹੈ, ਉਹਤੇ ਇਸ਼ੂ ਆਇਆ ਹੋਇਆ, ਉਹ ਕਿਵੇਂ ਰਿਮੂਵ ਕਰਨਾ ਹੈ। ਸੋ ਠੀਕ ਹੈ ਵੀਰੋ, ਧੰਨਵਾਦ, ਮਿਹਰਬਾਨੀ। ਇੱਕ ਅੱਜ 18 ਘੰਟੇ ਹੋ ਗਏ ਫੇਸਬੁੱਕ ਟੀਮ ਨੇ ਨਵੀਂ ਅਪਡੇਟ ਦਿੱਤੀ ਹੈ, ਉਹਦੇ ਬਾਰੇ ਵੀ ਵੀਡੀਓ ਬਣਾ ਕੇ ਛੇਤੀ ਤੋਂ ਛੇਤੀ ਮੈਂ ਫੇਸਬੁੱਕ ਤੇ ਪਾਉਂਗਾ, ਉਹ ਨਵੀਂ ਅਪਡੇਟ ਦੇ ਵਿੱਚ ਕੀ ਕਹਿੰਦੇ ਨੇ। ਸੋ ਠੀਕ ਆ ਵੀਰ, ਧੰਨਵਾਦ, ਮਿਹਰਬਾਨੀ। ਜਿਉਂਦੇ ਰਹੋ, ਵਸਦੇ ਰਹੋ, ਜਵਾਨੀਆਂ ਮਾਣੋ।